Knitting creation time ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਅੱਜ ਆਪਾਂ ਇਹ ਜਿਹੜਾ ਡਿਜ਼ਾਈਨ ਬਣਾਵਾਂਗੇ, ਬਹੁਤ ਹੀ ਸੌਖਾ ਜਿਹਾ ਪਿਆਰਾ ਜਿਹਾ ਡਿਜ਼ਾਈਨ ਆ। ਇਹ ਸਪੈਸ਼ਲ ਲੇਡੀਜ਼ ਕੋਟੀ ਦੇ ਵਾਸਤੇ ਡਿਜ਼ਾਈਨ ਆ। ਕੋਟੀ ਦੇ ਉੱਪਰ, ਜੈਕਟ ਦੇ ਉੱਪਰ, ਸਕੀਵੀ ਦੇ ਉੱਪਰ ਬਹੁਤ ਜਿਹੜਾ ਡਿਜ਼ਾਈਨ ਜਿਹੜਾ ਵਧੀਆ ਲੱਗਦਾ ਹੈ। ਆਪਾਂ ਗਰਲਜ਼ ਵਾਸਤੇ ਜਦੋਂ ਸਕੀਵੀ ਬਣਾਉਂਦੇ ਆ, ਬਹੁਤ ਪਿਆਰੀ ਜਿਹੀ ਲੁੱਕ ਆਉਂਦੀ ਆ। ਜ਼ਰੂਰ ਇਹਨੂੰ ਤੁਸੀਂ ਬਣਾ ਕੇ ਟਰਾਈ ਕਰਨਾ। ਤੇ ਚਲੋ ਆਪਾਂ ਇਹਨੂੰ ਸਟੈਪ ਬਾਈ ਸਟੈਪ ਬਣਾਉਣਾ ਸਿੱਖਦੇ ਹਾਂ। ਚੈਨਲ ਤੇ ਜੇਕਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਈ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਅੱਗੇ ਆਉਣ ਵਾਲੀ ਮੇਰੀ ਹਰ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਡਿਜ਼ਾਈਨ ਦੀ ਆਪਣੀ ਪਹਿਲੀ ਸਿਲਾਈ ਆ। ਇਹਨੂੰ ਤੁਸੀਂ ਬਣਾਉਣ ਵਾਸਤੇ ਜਦੋਂ ਆਪਣੇ ਪ੍ਰੋਜੈਕਟ ਦੇ ਵਾਸਤੇ ਕੁੰਡੇ ਲੈਣੇ ਆ, ਬਾਰਾਂ ਬਾਰਾਂ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਲੈਣੇ ਆ, ਤੇ ਤੁਹਾਡਾ ਡਿਜ਼ਾਈਨ ਜਿਹੜਾ ਹੈ ਬਿਲਕੁਲ ਪ੍ਰੋਪਰ ਤਰੀਕੇ ਦੇ ਨਾਲ ਸੈੱਟ ਹੋ ਜਾਊਗਾ। ਬਾਰਾਂ ਬਾਰਾਂ ਕੁੰਡਿਆਂ ਦਾ ਆਪਣਾ ਡਿਜ਼ਾਈਨ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ। ਇਹਨੂੰ ਆਪਾਂ ਪੂਰੀ ਸਿਲਾਈ ਨੂੰ ਇਸ ਤਰ੍ਹਾਂ ਸਿੱਧਾ ਸਿੱਧਾ ਬਣਾ ਕੇ ਕੰਪਲੀਟ ਕਰ ਲੈਣਾ। ਸਾਰੀ ਸਿਲਾਈ ਆਪਾਂ ਸਿੱਧੀ ਸਿੱਧੀ ਬਣਾਉਂਦੇ ਜਾਣਾ। ਦੂਜੀ ਸਿਲਾਈ ਆਪਾਂ ਉਲਟੀ ਸਾਈਡ ਤੇ ਆ ਗਏ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ। ਹੁਣ ਆਪਾਂ ਧਾਗੇ ਨੂੰ ਬੈਕ ਸਾਈਡ ਤੇ ਖੜਾਂਗੇ। ਇਸ ਤਰ੍ਹਾਂ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਨਾ। ਜਿੰਨੇ ਆਪਣੀ ਸਿਲਾਈ ਦੇ ਵਿੱਚ ਕੁੰਡੇ ਆ, ਸਭ ਨੂੰ ਆਪਾਂ ਇਸੇ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਦੇ ਜਾਣਾ। ਦੋ ਕੁੰਡਿਆਂ ਦਾ ਇੱਕ ਕੁੰਡਾ ਇਸ ਤਰ੍ਹਾਂ ਆਪਾਂ ਸਿੱਧਾ ਬਣਾਉਂਦੇ ਜਾਣਾ। ਐਂਡ ਵਾਲਾ ਕੁੰਡਾ ਵੀ ਆਪਾਂ ਇਹਨੂੰ ਆਪਾਂ ਉਲਟਾ ਬਣਾ ਲੈਣਾ। ਤੀਜੀ ਸਿਲਾਈ ਆਏ ਆਪਾਂ ਸਿੱਧੀ ਸਾਈਡ ਆ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਧਾਗਾ ਆਪਣੇ ਵੱਲ, ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਫਿਰ ਇੱਕ ਕੁੰਡਾ ਸਿੱਧਾ। ਇਸ ਤਰ੍ਹਾਂ ਆਪਾਂ ਪੂਰੀ ਸਿਲਾਈ ਵਲ ਪਾ ਕੇ, ਪਹਿਲਾਂ ਆਪਾਂ ਕੁੰਡੇ ਘਟਾਏ ਸੀ ਤੇ ਇਸ ਸਿਲਾਈ 'ਚ ਆਪਾਂ ਵਧਾਉਂਦੇ ਜਾਵਾਂਗੇ। ਇਸ ਤਰ੍ਹਾਂ ਧਾਗਾ ਅੱਗੇ ਕਰਕੇ ਵਲ ਪਾ ਲਿਓ ਤੇ ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕੀਤਾ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕੀਤਾ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕੀਤਾ, ਇੱਕ ਕੁੰਡਾ ਸਿੱਧਾ। ਇਸ ਤਰ੍ਹਾਂ ਪੂਰੀ ਸਿਲਾਈ ਕੰਪਲੀਟ ਕਰੋ।
ਐਂਡ ਵਾਲਾ ਕੁੰਡਾ ਸਿੱਧਾ ਬਣਾ ਦਿਆਂਗੇ। ਤਿੰਨ ਸਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਉਲਟੀ ਸਾਈਡ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ। ਹੁਣ ਆਪਾਂ ਇਹਨੂੰ ਪੂਰੀ ਸਿਲਾਈ ਨੂੰ ਇਸ ਤਰ੍ਹਾਂ ਉਲਟਾ ਉਲਟਾ ਬਣਾਉਂਦੇ ਹੋਏ ਕੰਪਲੀਟ ਕਰ ਦਾਂਗੇ। ਵਲ ਵਾਲੇ ਕੁੰਡੇ ਜਿਹੜੇ ਉਹ ਵੀ ਆਪਾਂ ਉਲਟੇ ਬਣਾਉਣੇ ਔਰ ਦੂਜੇ ਕੁੰਡੇ ਜਿਹੜੇ ਉਹਨਾਂ ਨੂੰ ਆਪਾਂ ਉਲਟੇ, ਪੂਰੀ ਸਿਲਾਈ ਮਤਲਬ ਕਿ ਉਲਟੀ ਉਲਟੀ ਆਪਾਂ ਬਣਾ ਕੇ ਕੰਪਲੀਟ ਕਰ ਲੈਂਦੇ ਹਾਂ। ਪੂਰੀ ਸਿਲਾਈ ਉਲਟਾ ਉਲਟਾ ਬਣਾਉਂਦੇ ਜਾਵਾਂਗੇ ਆਪਾਂ। ਪੰਜਵੀਂ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ, ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਧਾਗਾ ਅੱਗੇ ਕਰਾਂਗੇ, ਜਾਲੀ ਪਾ ਕੇ ਤੇ ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਇੱਕ, ਦੋ, ਤਿੰਨ। ਕੁੰਡਾ ਪਲਟ ਕੇ ਸਿੱਧਾ ਕਰ ਦੇਵਾਂਗੇ। ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਦੀ ਸਾਈਡ ਤੋਂ ਕਰਾਂਗੇ, ਸੌਰੀ, ਇਸ ਤਰ੍ਹਾਂ। ਦੋ ਇਸ ਹੁਣ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਦੀ ਸਾਈਡ ਤੋਂ ਕਰ ਲਿਆ, ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ। ਦੋ, ਚਾਰ, ਛੇ, ਅੱਠ, ਦਸ, ਬਾਰਾਂ। ਇਹਨਾਂ ਕੁੰਡਿਆਂ ਨੂੰ ਆਪਾਂ ਅੱਗੇ ਕੰਟੀਨਿਊ ਕਰਾਂਗੇ। ਇੱਕ ਕੁੰਡਾ ਸਿੱਧਾ ਬਣਾਵਾਂਗੇ, ਧਾਗਾ ਅੱਗੇ ਕਰਾਂਗੇ, ਜਾਲੀ ਪਾ ਕੇ ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਕੁੰਡਾ ਪਲਟ ਕੇ ਸਿੱਧਾ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਹੀ ਆਪਾਂ ਅੱਗੇ ਦੀ ਸਾਈਡ ਤੋਂ ਕਰ ਦਿਆਂਗੇ। ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਇੱਕ, ਦੋ, ਤਿੰਨ। ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ। ਦੋ ਡਿਜ਼ਾਈਨ ਆਪਣੇ ਬਣ ਗਏ, ਤਿੰਨ ਡਿਜ਼ਾਈਨ ਆ ਮੇਰੇ ਕੋਲੇ। ਫਿਰ ਆਪਾਂ ਇਸੇ ਤਰ੍ਹਾਂ ਕੰਟੀਨਿਊ ਕਰਾਂਗੇ। ਇੱਕ ਕੁੰਡਾ ਸਿੱਧਾ ਬਣਾਵਾਂਗੇ, ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ ਵਲ ਪਾ ਕੇ, ਕੁੰਡਾ ਪਲਟ ਕੇ ਸਿੱਧਾ ਕਰ ਦਿਆਂਗੇ। ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਹੀ ਆਪਾਂ ਅੱਗੇ ਦੀ ਸਾਈਡ ਤੋਂ ਕਰਾਂਗੇ। ਤਿੰਨ ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ, ਐਂਡ ਵਾਲਾ ਕੁੰਡਾ ਵੀ ਸਿੱਧਾ ਬਣਾਵਾਂਗੇ। ਪੰਜ ਸਲਾਈਆਂ ਕੰਪਲੀਟ ਹੋ ਗਈਆਂ। ਛੇਵੀਂ ਸਿਲਾਈ ਆਪਾਂ ਆ ਗਏ ਉਲਟੀ ਸਾਈਡ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ, ਦੋ ਕੁੰਡੇ ਉਲਟੇ ਬਣਾਵਾਂਗੇ, ਇੱਕ, ਦੋ, ਜਾਲੀ ਪਾਵਾਂਗੇ ਇਸ ਤਰ੍ਹਾਂ ਆਪਾਂ, ਦੋ ਕੁੰਡੇ ਫੇਰ ਆਪਾਂ ਉਲਟੇ ਬਣਾਵਾਂਗੇ, ਇੱਕ, ਦੋ, ਦੋ ਕੁੰਡਿਆਂ ਦਾ ਇੱਕ ਕੁੰਡਾ ਇਸ ਤਰ੍ਹਾਂ ਉਲਟਾ ਬਣਾਉਂਦੇ ਹੋਏ ਦੋ ਕੁੰਡਿਆਂ ਦਾ ਇੱਕ ਕੁੰਡਾ ਆਪਾਂ ਬਣਾਉਣਾ। ਇੱਧਰੋਂ ਦੀ ਆਪਾਂ ਇਸ ਤਰ੍ਹਾਂ ਸਿਲਾਈ ਲੈ ਕੇ ਦੋ ਕੁੰਡਿਆਂ ਦੇ ਵਿੱਚ ਇਸ ਤਰ੍ਹਾਂ ਬਣਾ ਦੇਣਾ। ਠੀਕ ਹੈ ਜੀ। ਦੋ ਕੁੰਡੇ ਉਲਟੇ, ਜਾਲੀ ਪਾਵਾਂਗੇ, ਦੋ ਕੁੰਡੇ ਫੇਰ ਆਪਣੇ ਉਲਟੇ। ਇਸੇ ਤਰ੍ਹਾਂ ਆਪਾਂ ਫੇਰ ਅੱਗੇ ਬਾਰਾਂ ਕੁੰਡਿਆਂ ਨੂੰ ਕੰਟੀਨਿਊ ਕਰਾਂਗੇ। ਦੋ ਕੁੰਡੇ ਉਲਟੇ, ਜਾਲੀ ਪਾਵਾਂਗੇ, ਫੇਰ ਦੋ ਕੁੰਡੇ ਉਲਟੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਇਸ ਤਰ੍ਹਾਂ ਆਪਾਂ ਨਾਰਮਲ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਆਪਾਂ ਇੱਧਰੋਂ ਬੈਕ ਸਾਈਡ ਤੋਂ ਇਸ ਤਰ੍ਹਾਂ ਸਿਲਾਈ ਨੂੰ ਲੈ ਕੇ, ਦੋ ਕੁੰਡੇ ਉਲਟੇ, ਵਲ ਪਾਵਾਂਗੇ, ਦੋ ਕੁੰਡੇ ਫੇਰ ਉਲਟੇ, ਐਂਡ ਵਾਲਾ ਕੁੰਡਾ ਇਹਨੂੰ ਵੀ ਉਲਟਾ ਬਣਾ ਦਿਆਂਗੇ। ਸੱਤਵੀਂ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ, ਕੁੰਡਾ ਪਲਟ ਕੇ ਸਿੱਧਾ ਕਰਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਤੋਂ, ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਦੀ ਸਾਈਡ ਤੋਂ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਕੇ ਤਿੰਨ ਕੁੰਡੇ ਸਿੱਧੇ। ਇਹਨਾਂ ਆਪਾਂ ਬਾਰਾਂ ਕੁੰਡਿਆਂ ਨੂੰ ਫੇਰ ਤੋਂ ਅੱਗੇ ਕੰਟੀਨਿਊ ਕਰਾਂਗੇ, ਤਿੰਨ ਕੁੰਡੇ ਸਿੱਧੇ, ਜਾਲੀ ਪਾਵਾਂਗੇ ਇਸ ਤਰ੍ਹਾਂ, ਇੱਕ ਕੁੰਡਾ ਸਿੱਧਾ, ਕੁੰਡਾ ਪਲਟ ਕੇ ਇਸ ਤਰ੍ਹਾਂ ਸਿੱਧਾ ਕਰਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ, ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਤੋਂ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਕੇ ਜਾਲੀ ਪਾ ਕੇ ਤਿੰਨ ਕੁੰਡੇ ਸਿੱਧੇ।
ਐਂਡ ਵਾਲਾ ਕੁੰਡਾ ਵੀ ਸਿੱਧਾ ਬਣਾ ਦਿਆਂਗੇ। ਅੱਠਵੀਂ ਸਿਲਾਈ ਉਲਟੀ ਸਾਈਡ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ, ਚਾਰ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ। ਧਾਗਾ ਲਪੇਟਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਨਾਰਮਲ ਇਸ ਤਰ੍ਹਾਂ, ਦੋ ਕੁੰਡਿਆਂ ਦਾ ਇੱਕ ਕੁੰਡਾ ਪਿੱਛੇ ਤੋਂ ਸਿਲਾਈ ਇਸ ਤਰ੍ਹਾਂ। ਦੋ ਕੁੰਡਿਆਂ ਦਾ ਇੱਕ ਕੁੰਡਾ ਨਾਰਮਲ, ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ ਜਾਲੀ, ਧਾਗਾ ਘੁਮਾ ਕੇ ਪਾ ਕੇ ਚਾਰ ਕੁੰਡੇ ਉਲਟੇ। ਇਹਨਾਂ ਬਾਰਾਂ ਕੁੰਡਿਆਂ ਨੂੰ ਅੱਗੇ ਕੰਟੀਨਿਊ ਕਰਾਂਗੇ, ਚਾਰ ਕੁੰਡੇ ਉਲਟੇ, ਧਾਗਾ ਘੁਮਾ ਕੇ ਵਲ ਪਾਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਨਾਰਮਲ ਤਰੀਕੇ ਨਾਲ, ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ ਸਿਲਾਈ ਇਸ ਤਰ੍ਹਾਂ ਪਾ ਕੇ, ਧਾਗਾ ਘੁਮਾਵਾਂਗੇ, ਵਲ ਪਾ ਕੇ ਚਾਰ ਕੁੰਡੇ ਉਲਟੇ। ਐਂਡ ਵਾਲਾ ਕੁੰਡਾ ਵੀ ਉਲਟਾ ਬਣਾ ਦਿਆਂਗੇ। ਨੌਵੀਂ ਸਿਲਾਈ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ, ਪੂਰੀ ਸਿਲਾਈ ਨੂੰ ਆਪਾਂ ਸਿੱਧਾ ਸਿੱਧਾ ਬਣਾ ਕੇ ਕੰਪਲੀਟ ਕਰ ਦੇਣਾ ਵਾ। ਬਸ ਆਪਣੀਆਂ ਦੋ ਸਿਲਾਈਆਂ ਜਿਹੜੀਆਂ ਉਹ ਥੋੜ੍ਹਾ ਜਿਹਾ ਡਿਜ਼ਾਈਨ ਵਾਲੀਆਂ, ਉਹ ਵੀ ਜਦੋਂ ਆਪਣੇ ਡਿਜ਼ਾਈਨ ਹੱਥੀਂ ਚੜ੍ਹ ਜੇ ਤਾਂ ਬਿਲਕੁਲ ਸੌਖੀਆਂ ਹੀ ਲੱਗਦੀਆਂ। ਪੂਰਾ ਆਪਾਂ ਇਹਨੂੰ ਸਿੱਧਾ ਸਿੱਧਾ ਬਣਾਵਾਂਗੇ। ਦਸਵੀਂ ਸਿਲਾਈ ਉਲਟੀ ਸਾਈਡ, ਇਹਨੂੰ ਵੀ ਆਪਾਂ ਪੂਰਾ ਉਲਟਾ ਉਲਟਾ ਹੀ ਬਣਾ ਕੇ ਕੰਪਲੀਟ ਕਰ ਦਿਆਂਗੇ। ਪੂਰਾ ਜਿੰਨੇ ਵੀ ਆਪਣੇ ਪ੍ਰੋਜੈਕਟ ਵਾਸਤੇ ਕੁੰਡੇ ਆ ਪੂਰੇ ਉਲਟੇ ਬਣਾਵਾਂਗੇ। ਦਸ ਸਿਲਾਈਆਂ ਦਾ ਆਪਣਾ ਡਿਜ਼ਾਈਨ ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਆ। ਜ਼ਰੂਰ ਤੁਸੀਂ ਇਹਨੂੰ ਆਪਣੇ ਸਕੀਵੀ ਦੇ ਉੱਤੇ ਟਰਾਈ ਕਰਨਾ। ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰੋ, ਚੈਨਲ ਨੂੰ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਲੋੜ ਹੈ ਜੀ। ਧੰਨਵਾਦ।